ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਅਪਰੰਪਾਰ ਕਿਰਪਾ ਰਹਿਮਤ ਹੋਈ। ਰੋਜ਼ਾਨਾ ਸਤਿਗੁਰੂ ਜੀ ਆਪ ਜੀ ਨੂੰ ਅੰਮ੍ਰਿਤ ਵੇਲੇ ਦਰਸ਼ਨ ਦੀਦਾਰ ਬਖਸ਼ਿਸ਼ ਕਰਦੇ ਨੇ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਬੜੇ ਵੱਡੇ ਭਾਗਾਂ ਦੀ ਨਿਸ਼ਾਨੀ ਆ ਜਿਹੜਾ ਅਸੀਂ ਗੁਰੂ ਘਰ ਜੋੜ ਜੁੜ ਬੈਠਦੇ ਹਾਂ। ਸਾਧ ਸੰਗਤ ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਨੇ। ਕਬੀਰ ਜੀ ਆਪਾਂ ਨੂੰ ਅੱਜ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ ਤੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਤੇ ਅੱਗੇ ਜਾ ਕੇ ਕਹਿੰਦੇ ਨੇ ਘਰ ਦੂਜਾ ਛੇ ਸੌ ਪਚਵੰਜਾ ਅੰਗ ਤੇ ਸੁਸ਼ੋਭਿਤ ਕਬੀਰ ਜੀ ਬਖਸ਼ਿਸ਼ ਕਰ ਰਹੇ ਨੇ। ਦੋਇ ਦੋਇ ਲੋਚਨ ਪੇਖਾਂ, ਹਉ ਹਰ ਬਿਨ ਔਰ ਨਾ ਦੇਖਾਂ। ਕਹਿੰਦੇ ਆ ਜਦੋਂ ਦਾ ਪ੍ਰਮਾਤਮਾ ਨੇ ਮਿਹਰ ਕਰਤੀ ਆ ਕਬੀਰ ਤੇ, ਉਦੋਂ ਤੋਂ ਜਿਹੜੇ ਆ ਜਿਹੜੇ ਦੋਏ ਦੋਏ ਲੋਚਨ ਪੇਖਾਂ, ਕਹਿੰਦਾ ਮੈਂ ਜਿੱਧਰ ਜਿੱਧਰ ਦੇਖਦਾ ਵਾਂ ਬਸ ਪਰਮਾਤਮਾ ਹੀ ਦਿਖਦੇ ਨੇ। ਹਉ ਹਰ ਬਿਨ ਔਰ ਨਾ ਦੇਖਾਂ। ਕਹਿੰਦੇ ਮੈਨੂੰ ਹੋਰ ਵੇਖਣ ਨੂੰ ਜੀ ਨਹੀਂ ਕਰਦਾ, ਮਨ ਰੱਜ ਗਿਆ ਏ, ਤਨ ਰੱਜ ਗਿਆ ਏ, ਹਿਰਦਾ ਰੱਜ ਗਿਆ ਏ, ਕਿਉਂਕਿ ਪ੍ਰਮਾਤਮਾ ਦੀ ਬਖਸ਼ਿਸ਼ ਹੋ ਗਈ ਹੈ ਕਬੀਰ ਤੇ। ਕਬੀਰ ਜੀ ਕਹਿੰਦੇ ਨੇ ਕਿ ਹਉ ਹਰ ਬਿਨ ਔਰ ਨਾ ਦੇਖਾਂ, ਕਹਿੰਦੇ ਮੈਨੂੰ ਹੋਰ ਕੁਛ ਨਜ਼ਰ ਆਉਂਦਾ ਹੀ ਨਹੀਂ। ਜਦੋਂ ਪਰਮਾਤਮਾ ਦੇ ਹੋ ਜਾਂਦੇ ਨਾ ਸਾਧ ਸੰਗਤ, ਫਿਰ ਆਪਾਂ ਨੂੰ ਕੁਛ ਨਹੀਂ ਸਮਝ ਆਉਂਦੀ, ਨਾ ਹੀ ਕੋਈ ਚੇਤੇ ਆਉਂਦਾ, ਆਪਾਂ ਉਦੋਂ ਹੀ ਬਸ ਓਟ ਆਸਰੇ 'ਚ ਜੁੜੇ ਰਹਿੰਦੇ ਹਾਂ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿਣ ਨਾ ਜਾਈ। ਕਹਿੰਦੇ ਜਿਹੜੇ ਨੈਣ ਆ, ਦਿਨ ਰਾਤ ਰੰਗ ਚੜਿਆ ਹੋਇਆ ਪ੍ਰਮਾਤਮਾ ਦੇ ਦਰਸ਼ਨ ਦਾ, ਪਰਮਾਤਮਾ ਦੀ ਸੇਵਾ ਦਾ, ਪਰਮਾਤਮਾ ਦੇ ਸਿਮਰਨ ਦਾ, ਪਰਮਾਤਮਾ ਦੇ ਨਿਤਨੇਮ ਦਾ, ਪਰਮਾਤਮਾ ਦੇ ਅੰਮ੍ਰਿਤ ਵੇਲਾ ਸੰਭਾਲਣ ਦਾ। ਨਹੀਂ ਤੇ ਹੋਰ ਵੀ ਸੰਗਤਾਂ ਨੇ ਘਰਾਂ ਵਿੱਚ ਅਜੇ ਬੈਠੇ ਨੇ, ਉਹਨਾਂ ਤੋਂ ਉੱਠਿਆ ਹੀ ਨਹੀਂ ਗਿਆ ਛੇਤੀ ਕੀਤਿਆਂ, ਪਰ ਫਿਰ ਵੀ ਤੁਸੀਂ ਹਿੰਮਤ ਕਰਕੇ ਉਹਦੇ ਦਰ ਤੇ ਆਏ ਹੋ ਤੇ ਉਹਨੇ ਸੁੱਤੇ ਸਹਿ ਦੀ ਤੁਹਾਡੇ ਦੁੱਖ ਦੂਰ ਕਰ ਦੇਣੇ ਨੇ, ਸਾਰਾ ਕੁਝ ਤੁਹਾਨੂੰ ਬਖਸ਼ਿਸ਼ ਕਰ ਦੇਣਾ ਹੈ। ਬਸ ਆਪਾਂ ਨੂੰ ਜਿਹੜੀ ਕਦੇ ਵੀ ਹਿੰਮਤ ਨਹੀਂ ਛੱਡਣੀ ਚਾਹੀਦੀ। ਕਹਿੰਦੇ ਜੀ ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿਣ ਨਾ ਜਾਈ। ਕਹਿੰਦੇ ਮੈਨੂੰ ਕੋਈ ਹੁਣ ਗੱਲ ਵੀ ਨਹੀਂ ਆਉਂਦੀ। ਜਦੋਂ ਦੇ ਪ੍ਰਮਾਤਮਾ ਦੇ ਨਾਲ ਇਹ ਨੈਣ ਆ, ਇਹ ਨੇਤਰ ਜੁੜ ਗਏ ਆ, ਹੁਣ ਜਿਹੜਾ ਇਹ ਚਿਹਰਾ ਵਾ, ਜਿਹੜਾ ਇਹਦੇ ਅੰਦਰ ਜੀਭਾ ਵਾ ਮੂੰਹ ਦੇ ਅੰਦਰ, ਇਹ ਵੀ ਹੁਣ ਉਸ ਪ੍ਰਮਾਤਮਾ ਦੀ ਵਡਿਆਈ ਤੋਂ ਬਿਨਾਂ ਕੁਛ ਕਹਿੰਦੀ ਨਹੀਂ। ਅਬ ਬੇ ਗੱਲ ਕਹਿਣ ਨਾ ਜਾਈ। ਬੇ ਹੁੰਦਾ ਵਾ ਵੀ ਕੋਈ ਐਵੇਂ ਵਾਫਰ ਗੱਲਾਂ ਕਰੀ ਜਾਣੀਆਂ, ਬੇ ਗੱਲ।
ਇੱਥੇ ਵਿਸ਼ਰਾਮ ਹੁੰਦਾ ਬੇਗਲ, ਵੀ ਬੇਭਾਵ ਜਿਹੜੀਆਂ ਐਵੇਂ ਵਾਫਰ ਗੱਲਾਂ ਕਰੀ ਜਾਣੀਆਂ, ਕਦੀ ਕਿਸੇ ਦੀ ਗੱਲ ਫੜ ਲਓ, ਕਦੀ ਕਿਸੇ ਨੂੰ, ਹਨਾ ਜੀ। ਪਰ ਕਬੀਰ ਜੀ ਕਹਿੰਦੇ ਆ ਜਦੋਂ ਦਾ ਮੈਨੂੰ ਪਰਮਾਤਮਾ ਨੇ ਕਿਰਪਾ ਕੀਤੀ, ਮੈਨੂੰ ਕਿਸੇ ਨਾਲ ਮੋਹ ਨਹੀਂ, ਬਸ ਕਿਹਦੇ ਨਾਲ ਆ? ਪਰਮਾਤਮਾ ਦੇ ਨਾਲ ਮੋਹ ਰਿਹਾ ਹੈ। ਅੱਗੇ ਬਖਸ਼ਿਸ਼ ਕਰਦੇ ਨੇ, ਹਮਰਾ ਭਰਮ ਗਿਆ ਭਉ ਭਾਗਾ, ਜਬ ਰਾਮ ਨਾਮ ਚਿਤ ਲਾਗਾ। ਕਹਿੰਦੇ ਜੀ ਮੇਰਾ ਜਿਹੜਾ ਭਰਮ ਸੀ ਕਿ ਜਿਹੜਾ ਭਰਮਾਂ ਦੇ ਵਿੱਚ ਉਸ ਵਕਤ ਪੰਡਤਾਂ ਨੇ ਪਾਇਆ ਹੋਇਆ ਸੀ ਕਿ ਜੇਕਰ ਪੱਥਰਾਂ ਨੂੰ ਪੂਜੋਗੇ, ਮੂਰਤੀਆਂ ਨੂੰ ਪੂਜੋਗੇ ਤਾਂ ਹੀ ਰੱਬ ਮਿਲੇਗਾ, ਪਰ ਨਹੀਂ, ਕਹਿੰਦੇ ਜਦੋਂ ਦਾ ਹਿਰਦੇ ਅੰਦਰੋਂ ਪਰਮਾਤਮਾ ਨੂੰ ਵੇਖਿਆ ਏ, ਉਦੋਂ ਦਾ ਜਿਹੜਾ ਭਰਮ ਆ, ਜੋ ਭੁਲੇਖਾ ਏ, ਜੋ ਅਰਚਨਾ ਸੀ, ਜੋ ਚਿੰਤਾਵਾਂ ਸੀ, ਉਹ ਗੁਰੂ ਸਾਹਿਬ ਨੇ ਦੂਰ ਕਰਤੀਆਂ ਨੇ। ਕਹਿੰਦੇ ਹਮਰਾ ਭਰਮ ਗਿਆ ਭਉ ਭਾਗਾ, ਜਬ ਰਾਮ ਨਾਮ ਚਿਤ ਲਾਗਾ। ਕਹਿੰਦੇ ਜੀ ਜਦੋਂ ਦਾ ਜਿਹੜਾ ਚਿੱਤ ਆ ਪ੍ਰਮਾਤਮਾ ਦੇ ਨਾਲ ਲੱਗ ਗਿਆ ਏ, ਪ੍ਰਮਾਤਮਾ ਦੇ ਰਾਮ ਤੇ ਨਾਮ ਨਾਲ। ਸਾਧ ਸੰਗਤ ਕਬੀਰ ਜੀ ਕਹਿੰਦੇ ਨੇ ਨਾ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਕਹਿੰਦੇ ਜੀ ਜਿਹੜਾ ਰਾਮ ਹੈ ਉਹ ਆਪਾਂ ਨੂੰ ਮੁਕਤ ਕਰਦਾ ਹੈ, ਸੰਤ ਨਾਮ ਜਪਾਉਂਦਾ ਹੈ। ਇੱਥੇ ਕਹਿੰਦੇ ਨੇ ਜਬ ਰਾਮ ਨਾਮ ਰੰਗ ਲਾਗਾ, ਰਹਾਉ ਵਿਸ਼ਰਾਮ ਦਿੰਦੇ ਨੇ ਕਬੀਰ ਜੀ। ਬਾਜੀਗਰ ਡੰਕ ਬਜਾਈ, ਸਭ ਖਲਕ ਤਮਾਸ਼ੇ ਆਈ। ਸਾਧ ਸੰਗਤ ਜਿਹੜਾ ਆਪਾਂ ਜੁੜ ਬੈਠਦੇ ਆ ਨਾ, ਕਹਿੰਦੇ ਆ ਜਿਵੇਂ ਬਾਜੀਗਰ ਨਹੀਂ ਇਕੱਠੇ ਕਰਦਾ, ਜਦੋਂ ਉਹਨਾਂ ਖੇਡ ਖੇਡਣੀ ਹੁੰਦੀ ਆ ਤੇ ਉਦੋਂ ਸਾਰੀ ਦੁਨੀਆ ਦੁਆਲੇ ਦੁਆਲੇ ਹੋ ਜਾਂਦੀ, ਪਤਾ ਨਹੀਂ ਇਹਨਾਂ ਕੀ ਦਿਖਾਉਣਾ। ਇਸੇ ਤਰ੍ਹਾਂ ਮਹਾਰਾਜ ਸਾਡੇ ਨਾਲ ਚੋਜ ਖੇਡਦਾ ਹੈ, ਉਹ ਕਿਸੇ ਨਾ ਕਿਸੇ ਤਰ੍ਹਾਂ ਤੁਹਾਨੂੰ ਸੱਦ ਹੀ ਲੈਂਦਾ ਹੈ। ਤੇ ਫਿਰ ਕਹਿੰਦੇ ਆ ਬਾਜੀਗਰ ਡੰਕ ਵਜਾਈ, ਸਭ ਖਲਕ ਤਮਾਸ਼ੇ ਆਈ। ਕਹਿੰਦੇ ਫਿਰ ਆਪਾਂ ਆਣ ਕੇ ਜਿਹੜਾ ਵਾ ਉਹ ਪਰਮਾਤਮਾ ਦੀਆਂ ਸਖੀਆਂ ਬਣ ਕੇ ਉਹਦੀ ਗੱਲ ਸੁਣਦੇ ਆ, ਸਾਡਾ ਗੁਰੂ ਸਾਨੂੰ ਕੀ ਕਹਿ ਰਿਹਾ। ਅੱਗੇ ਬਖਸ਼ਿਸ਼ ਕਰਦੇ ਨੇ, ਬਾਜੀਗਰ ਸਵਾਂਗ ਸਕੇਲਾ, ਆਪਣੇ ਰੰਗ ਰਵੇ ਅਕੇਲਾ। ਆ ਸਵਾਂਗ ਹੀ ਆ ਸਾਧ ਸੰਗਤ ਜੀ, ਢਾਈ ਵਜੇ ਦੀ ਬੱਤੀ ਗਈ ਆ, ਪਰ ਫਿਰ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਤੁਹਾਡੀ ਸੰਗਤ ਤੇ ਕਿ ਤੁਸੀਂ ਜੁੜ ਬੈਠੇ ਹੋ। ਭਾਵੇਂ ਗੁਰੂ ਘਰ ਇੰਨੀ ਗਰਮੀ ਆ, ਫਿਰ ਵੀ ਦੋ ਪੱਖੇ ਚੱਲ ਰਹੇ ਨੇ, ਤੁਸੀਂ ਫਿਰ ਵੀ ਹਿੰਮਤ ਨਹੀਂ ਛੱਡੀ। ਤੁਸੀਂ ਜਿਹੜਾ ਵਾ ਪ੍ਰਮਾਤਮਾ ਦੇ ਨਾਲ ਆਪਣੇ ਆਪ ਨੂੰ ਜੋੜਿਆ ਹੈ। ਇਹ ਤਨ ਦਾ ਕਦੀ ਨਾ ਧਿਆਨ ਦਿਓ, ਇਹ ਤੇ ਪੰਜ ਭੂਤਕ ਸਰੀਰ ਆ। ਆਪਾਂ ਜਿਹੜਾ ਇਹਨੂੰ ਤਨ ਨੂੰ ਸਵੱਛ ਕਰਨਾ ਹੈ ਪ੍ਰਮਾਤਮਾ ਦੀ ਬਾਣੀ ਨੂੰ ਸੁਣ ਕੇ। ਸਾਧ ਸੰਗਤ ਜੀ, ਕਿਸੇ ਵੇਲੇ ਪ੍ਰਮਾਤਮਾ ਜਿਹੜਾ ਵਾ ਰਾਜ ਗੱਦੀਆਂ ਤੇ ਕਿਸੇ ਵੇਲੇ ਆਪਾਂ ਨੂੰ ਜਿਹੜਾ ਵਾ ਕੱਖਾਂ ਤੋਂ ਵੀ ਹੌਲੇ ਕਰਨ ਤੇ ਕਰ ਜਾਂਦਾ ਹੈ। ਪਰ ਕਰਦਾ ਉਹਨਾਂ ਨੂੰ ਹੈ ਜਿਹੜੇ ਉਹਦੇ ਨਹੀਂ ਬਣਦੇ, ਪਰ ਜਿਹੜੇ ਉਹਦੇ ਬਣੇ ਹੋਏ ਆ ਉਹਨਾਂ ਨੂੰ ਸਦਾ ਆਪਣੇ ਨਾਲ ਜੋੜ ਕੇ ਰੱਖਦਾ ਹੈ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਬਾਜੀਗਰ ਸਵਾਂਗ ਸਕੇਲਾ, ਆਪਣੇ ਰੰਗ ਰਵੇ ਅਕੇਲਾ। ਕਹਿੰਦਾ ਆਪੇ ਸਵਾਂਗ ਰਚਾਉਂਦਾ ਏ ਤੇ ਜਦੋਂ ਦੁਨੀਆ ਸਵਾਂਗ ਵੇਖਦੀ ਆ ਤੇ ਕਈ ਕਦਾਈ ਅਕੇਲਾ ਵੀ ਲੱਗਾ ਰਹਿੰਦਾ ਏ। ਅਕੇਲਾ ਭਾਵ ਆਪਾਂ ਦੇ ਘਰਾਂ ਚੱਲ ਜਾਂਦੇ ਸਾਧ ਸੰਗਤ, ਬੂਹਾ ਬੰਦ ਕਰ ਦਿੰਦੇ ਦਰਬਾਰ ਦਾ, ਜਿੰਦਰੇ ਮਾਰ ਕੇ ਚੱਲ ਜਾਂਦੇ ਆ, ਇਹ ਅਕੇਲਾ। ਇਹ ਤੇ ਆਪਣੇ ਸੰਗਤ ਨੂੰ ਤਾਰਨ ਵਾਸਤੇ ਨੇ ਫੇਰ ਅੰਮ੍ਰਿਤ ਵੇਲੇ ਆਪਣੇ ਕੋਲ ਆ ਜਾਣਾ। ਇਹ ਕਹਿੰਦੇ ਬਾਜੀਗਰ ਸਵਾਂਗ ਸਕੇਲਾ, ਆਪਣੇ ਰੰਗ ਰਵੇ ਅਕੇਲਾ। ਕਥਨੀ ਕਹਿ ਭਰਮ ਨਾ ਜਾਈ, ਸਭ ਕਥ ਕਥ ਰਹੀ ਲੁਕਾਈ। ਕਹਿੰਦੇ ਉਹਨੂੰ ਕਥਨ ਨਹੀਂ ਕਰ ਸਕਦੇ, ਕਹਿ ਭਰਮ ਨਾ ਜਾਈ। ਕਿ ਤੁਸੀਂ ਕਹੋਗੇ ਕਿ ਉਹਨੂੰ ਭਰਮਾਂ ਚ ਪਾ ਲਾਂਗੇ, ਉਹਨੂੰ ਕਵਾਂਗੇ ਕਿ ਐ ਕਰ ਰੱਬਾ ਐ ਕਰ, ਕਹਿੰਦੇ ਉਹ ਭਰਮਾਂ ਚ ਵੀ ਨਹੀਂ ਪੈਂਦਾ। ਉਹ ਕਥਨ ਤੋਂ ਰਹਿਤ ਆ, ਉਹ ਭਰਮ ਤੋਂ ਰਹਿਤ ਆ। ਨਿਰਭਉ ਨਿਰਵੈਰ ਅਕਾਲ ਮੂਰਤ। ਕਹਿੰਦੇ ਅਜੂਨੀ ਸੈਭੰ, ਜਿਹੜਾ ਜੂਨੀਆਂ ਤੋਂ ਰਹਿਤ ਆ, ਅਕਾਲ ਭਾਵ ਮੌਤ ਤੋਂ ਰਹਿਤ ਆ, ਨਿਰਭਉ ਜਿਹਨੂੰ ਕਿਸੇ ਦੇ ਨਾਲ ਭਉ ਨਹੀਂ, ਨਿਰਵੈਰ ਕਿਸੇ ਨਾਲ ਵੈਰ ਨਹੀਂ। ਤੇ ਐਸੇ ਪਰਮਾਤਮਾ ਸਾਨੂੰ ਬਖਸ਼ਿਸ਼ ਕਰ ਰਹੇ ਨੇ ਭਗਤ ਜੀ ਕਬੀਰ ਜੀ। ਕਹਿੰਦੇ ਸਭ ਕਥ ਕਥ ਰਹੀ ਲੁਕਾਈ। ਲੁਕਾਈ ਬੜੇ ਤਰੀਕੇ ਲੱਭਦੀ ਆ। ਕੋਈ ਆਣ ਕੇ ਕਿਸੇ ਤਰ੍ਹਾਂ ਅਰਦਾਸ ਕਰਦਾ ਏ, ਕੋਈ ਕਿਸੇ ਤਰ੍ਹਾਂ ਉਹਨੂੰ ਯਾਦ ਕਰਦਾ ਏ, ਕੋਈ ਕਿਸੇ ਤਰ੍ਹਾਂ ਉਹਨੂੰ ਕਹਿੰਦਾ ਕਿ ਪ੍ਰਮਾਤਮਾ ਮੇਰਾ ਕਾਜ ਸਵਾਰ। ਫਿਰ ਕਹਿੰਦੇ ਨੇ ਜਾ ਕੋ ਗੁਰਮੁਖ ਆਪ ਬੁਝਾਈ। ਕਹਿੰਦੇ ਪਰ ਕੋਈ ਵਿਰਲਾ ਗੁਰਮੁਖ ਆ ਜਿਹਨੂੰ ਉਹ ਬੁਝਾ ਦਿੰਦਾ ਕਿ ਇਹਨਾਂ ਦੀ ਅਰਦਾਸ ਬੇਨਤੀ ਇੱਕ ਦਿਨ ਪ੍ਰਵਾਨ ਜ਼ਰੂਰ ਹੋਵੇਗੀ, ਕਿਉਂਕਿ ਇਹ ਤੁਰੇ ਰਹਿਣ, ਇਹ ਜੁੜੇ ਰਹਿਣ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ ਤਾਂ ਕੇ ਹਿਰਦੇ ਰਹਿ ਸਮਾਈ। ਕਹਿੰਦੇ ਜੀ ਫਿਰ ਹਿਰਦੇ ਦੇ ਅੰਦਰ ਪ੍ਰਮਾਤਮਾ ਸਦਾ ਜਿਹੜਾ ਵਾ ਟਿਕਿਆ ਰਹਿੰਦਾ ਏ, ਬਣਿਆ ਰਹਿੰਦਾ ਏ। ਗੁਰ ਕਿੰਚਿਤ ਕਿਰਪਾ ਕੀਨੀ, ਸਭ ਤਨ ਮਨ ਦੇਹ ਹਰ ਲੀਨੀ। ਜਦੋਂ ਪ੍ਰਮਾਤਮਾ ਕਿਰਪਾ ਕਰਦਾ ਹੈ ਨਾ ਸਾਧ ਸੰਗਤ ਜੀ, ਫਿਰ ਕੀ ਕਹਿੰਦੇ ਆ, ਸਭ ਤਨ ਮਨ ਦੇਹ ਹਰ ਲੀਨੀ। ਤੁਹਾਡਾ ਤਨ ਵੀ ਪ੍ਰਮਾਤਮਾ ਲਊਗਾ, ਮਨ ਵੀ ਲਊਗਾ, ਆ ਜਿਹੜੀ ਦੇਹ ਆ ਇਹ ਵੀ ਜਿਹੜਾ ਵਾ ਪ੍ਰਮਾਤਮਾ ਨੂੰ ਦੇਣਾ ਪੈਣਾ ਹੈ। ਕਬੀਰ ਜੀ ਕਹਿ ਰਹੇ ਨੇ, ਕਹੈ ਕਬੀਰ ਰੰਗ ਰਾਤਾ, ਮਿਲਿਓ ਜਗ ਜੀਵਨ ਦਾਤਾ। ਕਹਿੰਦੇ ਜੀ ਪ੍ਰਮਾਤਮਾ ਦੀ ਕਿਰਪਾ ਹੋਈ ਹੈ। ਕਬੀਰ ਜੀ ਕਹਿ ਰਹੇ ਨੇ, ਕਹਿ ਕਬੀਰ ਰੰਗ ਰਾਤਾ, ਐਸਾ ਪ੍ਰਮਾਤਮਾ ਨੇ ਰੰਗ ਚੜਾਇਆ ਏ, ਐਸੀ ਕਿਰਪਾ ਕੀਤੀ ਆ, ਐਸੀ ਬਖਸ਼ਿਸ਼ ਕੀਤੀ ਆ ਕਿ ਕਹਿ ਕਬੀਰ ਰੰਗ ਰਾਤਾ, ਮਿਲਿਓ ਜਗ ਜੀਵਨ ਦਾਤਾ। ਕਹਿੰਦੇ ਐਸਾ ਰੰਗ ਪ੍ਰਮਾਤਮਾ ਨੇ ਚੜਾਇਆ, ਜਦੋਂ ਦਾ ਜਗ ਜੀਵਨ ਦਾਤਾ ਭਾਵ ਸਾਰੇ ਜਗਤ ਦਾ ਮਾਲਕ ਗੁਰੂ ਅਰਜਨ ਦੇਵ ਦੇ ਦਰਸ਼ਨ ਹੋਏ ਨੇ, ਉਦੋਂ ਦਾ ਜਿਹੜਾ ਮਨ ਆ ਉਹ ਸ਼ਾਂਤ ਆ, ਉਦੋਂ ਦੀ ਪ੍ਰਮਾਤਮਾ ਦੇ ਨਾਲ ਲਿਵ ਆ ਔਰ ਜੁੜ ਚੁੱਕੀ ਆ। ਇਸੇ ਤਰ੍ਹਾਂ ਸਾਧ ਸੰਗਤ ਆਪਾਂ ਵੀ ਜਦੋਂ ਅੰਮ੍ਰਿਤ ਵੇਲੇ ਆਉਂਦੇ ਆ ਨਾ, ਆਪਾਂ ਵੀ ਬੇਨਤੀ ਕਰਿਆ ਕਰੀਏ, ਆ ਨੱਕ ਨਾਲ ਲਕੀਰਾਂ ਕੱਢਿਆ ਕਰੀਏ, ਮਹਾਰਾਜ ਕਿਰਪਾ ਕਰੋ, ਰਹਿਮਤ ਕਰੋ, ਬਹੁਤ ਜਨਮ ਬਿਸਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਿ ਚਲੋ ਜਿੰਨਾ ਅਸੀਂ ਜਨਮਾਂ ਦੇ ਵਿੱਚ ਆ ਰਹੇ ਹਾਂ, ਪਰ ਮਹਾਰਾਜ ਐਸੇ ਜਨਮ ਵਿੱਚ ਕਿਰਪਾ ਕਰ ਦਿਓ ਕਿ ਅੱਗੀ ਵਾਰ ਜਿਹੜਾ ਵਾ ਇਸ ਸੰਸਾਰ ਦੇ ਵਿੱਚ ਆਉਣ ਜਾਣ ਦਾ ਜਿਹੜਾ ਗੇੜ ਆ ਉਹ ਖਤਮ ਹੋਵੇ ਤੇ ਸਦਾ ਤੁਹਾਡੇ ਚਰਨਾਂ ਦੇ ਵਿੱਚ ਤੁਹਾਡੇ ਸਵਾਨ ਦੇ ਰੂਪ ਵਿੱਚ ਤੁਹਾਡੇ ਦਰ ਦੇ ਕੁੱਤਿਆਂ ਵਾਂਗੂ ਬਣ ਕੇ ਤੁਹਾਡੀ ਹਰ ਥਾਂ ਸੇਵਾ ਕਰੀਏ। ਗਲ ਵਿੱਚ ਜੰਜੀਰ ਪਾ ਕੇ ਜਿੱਧਰ ਆਖੋ ਉੱਧਰ ਜਾ ਕੇ ਸੰਗਤ ਨੂੰ ਨਾਮ ਜਪਾਈਏ। ਮਹਾਰਾਜ ਇਸੇ ਤਰ੍ਹਾਂ ਚਰਨਾਂ ਨਾਲ ਜੋੜੀ ਰੱਖੋ। ਧੰਨ ਭਗਤ ਕਬੀਰ ਜੀ ਦੇ ਸ਼ਬਦ ਆਪ ਜੀ ਨੇ ਸਰਵਣ ਕੀਤੇ। ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਦੀ ਸੇਵਾ ਦਰ ਪ੍ਰਵਾਨ ਕਰਨ। ਸੁਣ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋਣਾ ਹੈ। ਸਾਧ ਸੰਗਤ ਜੀ, ਇੱਕ ਹੋਰ ਬੇਨਤੀ ਆ ਕਿ ਭਾਈ ਸਾਹਿਬ ਜੀ ਸਵੇਰੇ ਆਏ ਸੀ ਤੇ ਉਹ ਦੱਸ ਰਹੇ ਕਿ ਘੱਟੋ ਘੱਟ ਤਿੰਨ ਕਿ ਚਾਰ ਦਿਨ ਜਿਹੜਾ ਬੱਤੀ ਦਾ ਹੋ ਸਕਦਾ ਕੱਟ ਲੱਗੇ, ਤੇ ਤੁਸੀਂ ਜਿਹੜਾ ਆਪਦਾ ਟਾਈਮ ਨਾਲ ਪਾਣੀ ਜਿਹੜਾ ਟੈਂਕੀਆਂ ਦਾ ਭਰ ਕੇ ਰੱਖ ਸਕਦੇ ਹੋ। ਮੁੜ ਕੇ ਨਾ ਕੋਈ ਕਹੋ ਕਿ ਬੱਤੀ ਨਹੀਂ ਆਈ। ਹੁਣ ਢਾਈ ਵਜੇ ਦੀ ਬੱਤੀ ਗਈ ਆ ਤੇ ਅਜੇ ਤੱਕ ਸਾਧ ਸੰਗਤ ਜੀ ਪਤਾ ਨਹੀਂ ਕੱਟ ਕਦੋਂ ਤੱਕ ਲੱਗੇ। ਫੇਰ ਕੋਈ ਗੱਲਬਾਤ ਹੋਈ ਆ ਬਿਜਲੀ ਵਾਲਿਆਂ ਦੀ ਤੇ ਕਿਸਾਨਾਂ ਦੀ, ਤੇ ਜਿਸ ਕਰਕੇ ਥੋੜ੍ਹਾ ਕੁ ਫੇਰ ਜਿਹੜਾ ਵਾ ਉਹ ਵਖਰੇਵਾਂ ਸ਼ੁਰੂ ਹੋ ਗਿਆ। ਇਸ ਕਰਕੇ ਸਾਧ ਸੰਗਤ ਆਪਣੇ ਜਿਹੜਾ ਘਰਾਂ ਦੇ ਵਿੱਚ ਟੈਂਕੀਆਂ ਮੱਝਾਂ ਗਾਵਾਂ ਨੂੰ ਪਾਣੀ ਜਿਹੜਾ ਡਾਉਣ ਲਈ ਆ ਉਹ ਆਪਦਾ ਭਰ ਕੇ ਰੱਖੋ। ਇਹ ਬਿਜਲੀ ਦਾ ਕੋਈ ਭਰੋਸਾ ਨਹੀਂ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਵਾਹ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਦਾ ਵਰਤਾਰਾ ਹੋ ਰਿਹਾ ਹੈ। ਚਲੋ ਆਪਣਾ ਇਹਨਾਂ ਚੀਜ਼ਾਂ ਨਾਲ ਕੀ, ਆਪਾਂ ਚਲੋ ਨਾਮ ਦੇ ਨਾਲ ਜੁੜੀਏ, ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ।